ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸ਼ੁੱਕਰ, ਸ਼ਨੀ ਜਾਂ ਫਿਰ ਐਤਵਾਰ ਦੇ ਦਿਨ ਇੱਕ ਚਿੱਟੀ ਚੀਜ਼ ਦਾ ਗੁਪਤ ਦਾਨ ਕਰ ਦਿੰਦੇ ਹੋ ਤਾਂ ਦਿਨ ਬਦਲਦਿਆਂ ਤੁਹਾਡੀ ਦੇਰ ਨਹੀਂ ਲੱਗੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸ਼ੁੱਕਰ, ਸ਼ਨੀ ਜਾਂ ਫਿਰ ਐਤਵਾਰ ਵਾਲੇ ਦਿਨ ਤੁਸੀਂ ਇੱਕ ਚਿੱਟੀ ਚੀਜ਼ ਦਾ ਗੁਪਤ ਦਾਨ ਕਰ ਦੇਣਾ ਹੈ, ਫਿਰ ਤੁਹਾਡੇ ਦਿਨ ਬਦਲਦਿਆਂ ਕਦੇ ਵੀ ਦੇਰ ਨਹੀਂ ਲੱਗੇਗੀ। ਜਿਵੇਂ ਆਖਦੇ ਹਨ ਕਿ ਸ਼ਨੀਵਾਰ ਜਾਂ ਐਤਵਾਰ ਦੇ ਦਿਨ ਧਰਤੀ ਤੇ ਅੰਧਕਾਰ ਨੂੰ ਖਾ ਜਾਂਦਾ ਹੈ, ਉਸ ਦਿਨ ਤੁਸੀਂ ਚਿੱਟੀ ਚੀਜ਼ ਦਾ ਦਾਨ ਆਪਣੇ ਘਰ ਦੇ ਦੁੱਖ ਦਲਿੱਦਰ ਨੂੰ ਵੀ ਖਾ ਜਾਵੇਗਾ। ਸੰਗਤ ਜੀ, ਇੱਕ ਵਾਰ ਇੱਕ ਨਗਰ ਸੀ। ਉਸ ਨਗਰ ਦੇ ਵਿੱਚ ਇੱਕ ਪਤੀ ਪਤਨੀ ਦੋ ਬੱਚਿਆਂ ਦੇ ਨਾਲ ਰਿਹਾ ਕਰਦੇ ਸਨ। ਪਤੀ ਦੇ ਨਾਲ ਜਿੰਨੇ ਵੀ ਉਹ ਲਾਗੇ ਲਾਗੇ ਜੰਗਲ ਸਨ ਜਾਂ ਜਿੰਨੇ ਵੀ ਰੁੱਖ ਸਨ, ਜਦੋਂ ਸੁੱਕ ਜਾਂਦੇ ਸਨ, ਜੋ ਟਾਹਣੀਆਂ ਥੱਲੇ ਡਿੱਗ ਜਾਂਦੀਆਂ ਸਨ, ਉਹ ਕੁਹਾੜੀ ਦੇ ਨਾਲ ਵੱਢਦਾ ਤੇ ਹਰ ਘਰ ਦੇ ਵਿੱਚ ਲੱਕੜਾਂ ਵੇਚ ਕੇ ਆਇਆ ਕਰਦਾ ਸੀ। ਉਸ ਨੂੰ ਜੋ ਪੈਸਾ ਟਕਾ ਮਿਲਦਾ ਸੀ ਉਹਦੇ ਨਾਲ ਗੁਜ਼ਾਰਾ ਕਰਦਾ ਸੀ। ਇੱਦਾਂ ਦਾ ਸਮਾਂ ਆਇਆ ਕਿ ਬੱਚਿਆਂ ਦੇ ਤਨ 'ਤੇ ਕੱਪੜੇ ਵੀ ਨਹੀਂ ਸਨ। ਪਤਨੀ ਨੇ ਕਿਹਾ ਕਿ ਕਿੰਨਾ ਚਿਰ ਹੋਰ ਐਵੇਂ ਅਸੀਂ ਸਹਾਂਗੇ, ਨਾਲ ਦੇ ਨਗਰ ਜਾਓ ਤੇ ਉੱਥੇ ਜਾ ਕੇ ਕੰਮਕਾਰ ਕਰੋ, ਆਪਣੇ ਗੁਜ਼ਾਰਾ ਕਰੋ। ਪਤੀ ਨੇ ਕਿਹਾ ਕਿ ਦੇਖ, ਲੱਕੜਾਂ ਵੱਢਣ ਤੋਂ ਬਿਨਾਂ ਮੈਨੂੰ ਕੋਈ ਹੋਰ ਕੰਮ ਨਹੀਂ ਆਉਂਦਾ। ਜਿਵੇਂ ਦੇ ਹਾਲਾਤ ਹਨ ਉੱਥੇ ਕੰਮ ਮਿਲਣਾ ਮੁਸ਼ਕਲ ਹੈ। ਜੋ ਮਿਲਦਾ ਹੈ ਉਸ ਤੋਂ ਗੁਜ਼ਾਰਾ ਕਰੋ ਤੇ ਸਬਰ ਕਰੋ, ਪਰਮਾਤਮਾ ਆਪੇ ਹੀ ਸੁਣੇਗਾ। ਉਹ ਮਨੁੱਖ ਦਾ ਇੱਕ ਨਿਯਮ ਸੀ ਕਿ ਉਹ ਕਦੇ ਵੀ ਜਿਹੜਾ ਰੁੱਖ ਹਰਾ ਹੁੰਦਾ ਸੀ ਉਹਨੂੰ ਕਦੇ ਵੀ ਨਹੀਂ ਸੀ ਵੱਢਦਾ, ਸਿਰਫ ਸੁੱਕੇ ਹੋਏ ਰੁੱਖ ਨੂੰ ਵੱਢਦਾ ਸੀ ਤੇ ਲੱਕੜਾਂ ਵੇਚਦਾ ਸੀ। ਉਹ ਬੜੇ ਚੰਗੇ ਸੁਭਾਅ ਦਾ ਮਾਲਕ ਸੀ। ਅੱਜ ਜਦੋਂ ਉਹ ਲੱਕੜਾਂ ਵੱਢਣ ਜਾ ਰਿਹਾ ਸੀ ਤਾਂ ਨਗਰ ਦੇ ਆਸ-ਪਾਸ ਜਿੰਨੀਆਂ ਲੱਕੜਾਂ ਸਨ ਉਹ ਲਗਭਗ ਉਹਨੇ ਵੱਢ ਲਈਆਂ ਸਨ। ਹੁਣ ਸੋਚਦਾ ਕਿ ਥੋੜ੍ਹੀ ਅਗਾਂਹ ਚੱਲ ਜਾਂਦਾ ਹਾਂ। ਅੱਗੇ ਤੁਰਿਆ ਜਾਂਦਾ ਤੇ ਜਦੋਂ ਜਾਂਦਾ ਤੇ ਉੱਥੇ ਬਹੁਤ ਸਾਰੇ ਰੁੱਖ ਹੁੰਦੇ ਹਨ ਤੇ ਬੜੀਆਂ ਹੀ ਸਾਰੀਆਂ ਲੱਕੜਾਂ ਜੋ ਸੁੱਕੀਆਂ ਪਈਆਂ ਸਨ ਉਹਨਾਂ ਨੂੰ ਘਰ ਲੈ ਆਉਂਦਾ ਹੈ। ਪਰ ਹੁਣ ਨਗਰ ਤੋਂ ਥੋੜ੍ਹੀ ਦੂਰ ਸੀ, ਜਿਸ ਕਰਕੇ ਸ਼ਾਮ ਦਾ ਵੇਲਾ ਤਾਂ ਹੋ ਹੀ ਜਾਣਾ ਸੀ। ਹੁਣ ਆਪਣੇ ਨਗਰ ਜਾਂਦਾ ਤੇ ਉਸ ਸਮੇਂ ਤੱਕ ਹੋਰ ਲੋਕ ਉੱਥੇ ਲੱਕੜਾਂ ਵੇਚ ਕੇ ਜਾ ਚੁੱਕੇ ਸਨ। ਉਹ ਸੋਚਦਾ ਕਿ ਨਾਲ ਦੇ ਨਗਰ ਵਿੱਚ ਵੇਖਦਾ ਹਾਂ, ਉੱਥੇ ਵਿਕ ਜਾਣਗੀਆਂ ਤੇ ਘਰ ਰਾਸ਼ਨ ਪਾਣੀ ਲੈ ਜਾਵਾਂਗਾ। ਅੱਗੇ ਜਾਂਦਾ, ਅਗਲੇ ਨਗਰ ਤੋਂ ਬਾਹਰ ਇੱਕ ਘਰ ਹੁੰਦਾ, ਆਵਾਜ਼ ਲਗਾਉਂਦਾ ਕਿ ਲੱਕੜਾਂ ਖਰੀਦ ਲਓ। ਉਸ ਨਗਰ 'ਚ ਇੱਕ ਮਨੁੱਖ ਹੁੰਦਾ ਹੈ, ਉਹ ਪੰਡਤ ਹੁੰਦਾ ਹੈ ਤੇ ਉਹ ਕਹਿੰਦਾ ਕਿ ਮੈਨੂੰ ਲੱਕੜਾਂ ਚਾਹੀਦੀਆਂ ਹਨ।
ਉਹ ਕਹਿੰਦਾ ਕਿ ਦੱਸੋ ਕਿੰਨੇ ਰੁਪਏ ਦੀਆਂ ਲੱਕੜਾਂ? ਉਹਨੇ ਕਿਹਾ ਜੀ ਇਹ ਸਾਰੀਆਂ ਲੱਕੜਾਂ ਉਸ ਸਮੇਂ ਦੇ ਵਿੱਚ ਜਿਹੜੇ ਸੀ 1 ਟਕੇ ਦੀਆਂ ਹੁੰਦੀਆਂ ਸਨ। ਉਹਨੇ ਕਿਹਾ ਕਿ ਮੇਰੇ ਕੋਲ 1 ਟਕਾ ਤੇ ਨਹੀਂ, ਪਰ ਲੱਕੜਾਂ ਚਾਹੀਦੀਆਂ ਹਨ ਤੇ ਅੱਧੇ ਟਕੇ 'ਚ ਜੇ ਲੱਕੜਾਂ ਦਵੇਂਗਾ ਤਾਂ ਰੱਖ ਦੇ। ਉਹਨੇ ਕਿਹਾ ਜੀ ਅੱਧੇ ਟਕੇ 'ਚ ਤਾਂ ਮੈਨੂੰ ਭਾਅ ਵਾਰਾ ਨਹੀਂ ਖਾਂਦਾ, ਪਰ ਸ਼ਾਮ ਹੋ ਗਈ ਹੈ, ਘਰ ਰਾਸ਼ਨ ਲੈ ਕੇ ਜਾਣਾ ਹੈ, ਤੁਸੀਂ ਅੱਧੇ ਟਕੇ 'ਚ ਰੱਖ ਲਓ। ਹੁਣ ਜਦੋਂ ਪੰਡਤ ਉਹ ਲੱਕੜ ਵੱਲ ਵੇਖਦਾ ਤਾਂ ਆਖਦਾ, ਤੂੰ ਕਾਫੀ ਥੱਕਿਆ ਤੇ ਭੁੱਖ ਨਾਲ ਬਿਹਾਰ ਲੱਗਦਾ, ਤੂੰ ਹੱਥ ਮੂੰਹ ਧੋ ਕੇ ਇੱਥੇ ਬੈਠ ਜਾ। ਉਸ ਸਮੇਂ ਘਰ ਦੇ ਅੱਗੇ ਬਰਾਂਡਾ ਹੁੰਦਾ ਸੀ ਤੇ ਉਹਨੇ ਬਰਾਂਡੇ ਦੇ ਕੋਲ ਬਿਠਾਇਆ ਤੇ ਉਸ ਸਮੇਂ ਪੰਡਤ ਸੀ ਲੋਕਾਂ ਦੇ ਘਰ ਦੇ ਵਿੱਚ katha ਕੀਰਤਨ ਕਰਕੇ ਆਇਆ ਕਰਦਾ ਸੀ, ਭਾਵ ਕਿ ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾ ਕੇ ਆਉਂਦਾ ਸੀ। ਉਸ ਸਮੇਂ ਫਸਲਵਾੜੀ ਜਿਹੜੀ ਚੌਲਾਂ ਦੀਆਂ ਹੋਇਆ ਕਰਦੀ ਸੀ, ਉਹਨੇ ਕਈ ਲੋਕ ਦੁੱਧ ਤੇ ਕੋਈ ਲੋਕ ਚੌਲ ਦੇ ਜਾਂਦੇ ਸਨ ਤੇ ਕੋਈ ਖੰਡ ਵੀ ਦੇ ਕੇ ਚਲਾ ਜਾਂਦਾ ਸੀ। ਉਹਦੇ ਵਿੱਚੋਂ ਉਹਦੇ ਘਰ ਦੀ ਖੀਰ ਰਿੰਨ੍ਹ ਕੇ ਉਹ ਖਾ ਲਿਆ ਕਰਦੇ ਸਨ। ਉਸਨੇ ਉਦਣ ਖੀਰ ਦਾ ਬਾਟਾ ਭਰ ਲਿਆ ਤੇ ਕਿਹਾ ਕਿ ਉਹਨੇ ਕਿ ਇਹਨੂੰ ਖਾ ਲਾ। ਖਾ ਕੇ ਕਿਹਾ, ਪੰਡਤ ਜੀ ਮੈਂ ਹੁਣ ਤੁਹਾਡੇ ਘਰ ਰੋਜ਼ ਲੱਕੜਾਂ ਛੱਡ ਜਾਇਆ ਕਰੂੰਗਾ, ਤੁਸੀਂ ਜਿੰਨਾ ਕੁ ਪੈਸਾ ਟਕਾ ਦਿਓਗੇ ਮੈਂ ਉਸ ਨਾਲ ਗੁਜ਼ਾਰਾ ਕਰ ਲਵਾਂਗਾ, ਕਿਉਂਕਿ ਉੱਥੇ ਹੋਰ ਦੋ ਚਾਰ ਮਨੁੱਖ ਵੀ ਆਏ ਸਨ। ਤੁਸੀਂ ਜਿੰਨਾ ਕੁ ਪੈਸਾ ਟਕਾ ਦਿਓਗੇ ਮੈਂ ਉਸ ਨਾਲ ਗੁਜ਼ਾਰਾ ਕਰ ਲਵਾਂਗਾ, ਕਿਉਂਕਿ ਉੱਥੇ ਹੋਰ ਦੋ ਚਾਰ ਮਨੁੱਖ ਵੀ ਆਏ ਸਨ ਤੇ ਪੰਡਤ ਨੇ ਉਹਨਾਂ ਨੂੰ ਵੀ ਖੀਰ ਖਵਾ ਦਿੱਤੀ। ਹੁਣ ਉਹ ਸੋਚਣ ਲੱਗਾ ਕਿ ਪੰਡਤ ਦੇ ਕੋਲ ਬੜਾ ਪੈਸਾ ਟਕਾ ਹੋਣਾ ਜੋ ਇਹ ਲੋਕਾਂ ਨੂੰ ਖਵਾਉਂਦਾ ਹੈ, ਪਰ ਜਿਹੜੇ ਬਾਕੀ ਦੋ ਮਨੁੱਖਾਂ ਨੂੰ ਉਹ ਖੀਰ ਖਵਾਈ ਸੀ, ਉਹ ਕਹਿਣ ਲੱਗੇ, ਬਾਈ ਇਹਦੇ ਕੋਲ ਸਰਦਾ ਪੁੱਜਦਾ ਹੈ, ਪਰ ਫਿਰ ਵੀ ਇਹਦੀ ਇਹ ਆਦਤ ਹੈ ਕਿ ਲੋਕਾਂ ਦੀ ਮਦਦ ਕਰਦਾ ਹੈ। ਹੁਣ ਉਹ ਅੱਧਾ ਟਕਾ ਲੈ ਕੇ ਘਰ ਗਿਆ ਤੇ ਘਰ ਜਾ ਕੇ ਪਤਨੀ ਨੇ ਕਿਹਾ ਕਿ ਦੱਸੋ ਕੀ ਲੈ ਕੇ ਆਏ ਹੋ। ਪਤੀ ਨੇ ਜਦੋਂ ਦੱਸਿਆ, ਉਹਨੇ ਕਿਹਾ ਕਿ ਅੱਧਾ ਟਕਾ ਸੀ, ਉਹਦੇ ਨਾਲ ਸਿਰਫ ਆਟਾ ਰਾਸ਼ਨ ਤੇ ਚੌਲ ਦਾਲ ਪਾਣੀ ਲੈ ਕੇ ਆਇਆ ਹਾਂ। ਉਹਨੇ ਕਿਹਾ ਕਿੰਨਾ ਕਿੰਨਾ ਕੁ ਚਿਰ ਐਵੇਂ ਸਾਰੇਗਾ, ਇਹਦੇ ਨਾਲ ਤਾਂ ਆਪਣੇ ਜੀਆਂ ਦਾ ਮਸਾਂ ਅੱਜ ਦਾ ਗੁਜ਼ਾਰਾ ਹੋਵੇਗਾ। ਉਹਨੇ ਕਿਹਾ ਮੈਂ ਤਾਂ ਪ੍ਰਸ਼ਾਦਾ ਛਕ ਆਇਆ ਹਾਂ। ਉਹਨੇ ਕਿਹਾ ਤੂੰ ਪ੍ਰਸ਼ਾਦਾ ਛਕ ਆਇਆ ਹੈ? ਉਹਨੇ ਕਿਹਾ ਤੈਨੂੰ ਕਿਸੇ ਦਿਨ ਲੈ ਕੇ ਜਾਵਾਂਗਾ ਉਸ ਪੰਡਤ ਜੀ ਦੇ ਘਰ, ਬੜੀ ਚੰਗੀ ਖੀਰ ਬਣਦੀ ਹੈ। ਉਹ ਕਹਿਣ ਲੱਗੇ ਕਿ ਉਹ ਧਨਵਾਨ ਵੀ ਹੋਣਾ ਤਾਂ ਲੋਕਾਂ ਨੂੰ ਖੀਰ ਖਵਾ ਰਿਹਾ ਹੁੰਦਾ। ਉਹਨੇ ਕਿਹਾ ਕਿ ਨਹੀਂ, ਨਿਰਧਨ ਗਰੀਬ ਹੈ, ਫਿਰ ਵੀ ਉਹ ਦਇਆ ਭਾਵਨਾ ਰੱਖਦਾ ਹੈ। ਇੱਕ ਲੱਕੜ ਦਾ ਗੱਠਾ ਉਹਦੇ ਘਰ ਲੈ ਕੇ ਜਾਇਆ ਕਰਨਾ ਹੈ। ਹੁਣ ਉਹਨੇ ਵੇਖਿਆ ਕਰਨਾ ਕਿ ਜਜਮਾਨੀ ਮੁੱਠ ਕੁ ਚੌਲ ਤੇ ਕੋਈ ਦੁੱਧ ਤੇ ਕੋਈ ਖੰਡ ਹੀ ਉਸ ਨੂੰ ਦੇ ਕੇ ਜਾਂਦਾ ਹੈ। ਉਹਨੇ ਉਹ ਚੌਲਾਂ ਦੇ ਵਿੱਚੋਂ ਛੱਤ ਦੇ ਉੱਤੇ ਚੌਲ ਸੁੱਟ ਦਿਆ ਕਰਨੇ, ਚਿੜੀਆਂ ਪਰਿੰਦਿਆਂ ਨੇ ਖਾ ਲਿਆ ਕਰਨੇ। ਕਿਧਰੇ ਕੋਈ ਕੁੱਤਾ ਬਿੱਲੀ ਆਇਆ ਕਰਨਾ, ਉਹਨੂੰ ਵੀ ਇਸਨੇ ਦੁੱਧ ਪਾ ਦਿਆ ਕਰਨਾ। ਤੇ ਹੁਣ ਉਹਨੇ ਇਹ ਜਿਹੜੀ ਲੱਪ ਚੌਲਾਂ ਦੀ ਹੋਣੀ, ਉਹ ਦੁੱਧ ਬਣਾ ਕੇ ਖੀਰ ਬਣਾ ਕੇ ਰਿੰਨ੍ਹ ਕੇ ਰੱਖ ਲਿਆ ਕਰਨੀ। ਦੁੱਧ ਨਾ ਹੋਇਆ ਕਰਨਾ ਤੇ ਚੌਲ ਉਬਾਲ ਕੇ ਰਾਤ ਨੂੰ ਲੂਣ ਪਾ ਕੇ ਖਾ ਲਿਆ ਕਰਨੇ। ਹੁਣ ਉਹ ਲੱਕੜਹਾਰੇ ਨੇ ਰੋਜ਼ ਜਾਇਆ ਕਰਨਾ ਤੇ ਇਸ ਨੂੰ ਉਸਦੇ ਘਰ ਵਿੱਚ ਜੋ ਵੀ ਬਣਿਆ ਹੁੰਦਾ ਸੀ, ਖੀਰ, ਖਾਣ ਨੂੰ ਮਿਲ ਜਾਂਦੀ ਸੀ ਤੇ ਉਹਨੇ ਉਹੀ ਇਸ ਨੂੰ ਦੇ ਦਿਆ ਕਰਨੀ। ਲੱਕੜਹਾਰੇ ਨੇ ਵੇਖਿਆ ਕਰਨਾ ਕਿ ਉਹਦੇ ਬੂਹੇ ਦੇ ਅੱਗੇ ਕੁੱਤਾ ਬਿੱਲੀ ਵੀ ਆਉਂਦੇ ਹਨ ਤੇ ਉਹ ਵੀ ਦੁੱਧ ਤੋਂ ਖਾਲੀ ਨਹੀਂ ਜਾਂਦੇ। ਹੋਰ ਤੇ ਹੋਰ ਚਿੜੀਆਂ ਚਨੌਰਾਂ ਨੂੰ ਵੀ ਚੌਲਾਂ ਦੇ ਦਾਣੇ ਪਾਏ ਜਾਂਦੇ ਹਨ। ਇਹ ਵੇਖ ਕੇ ਉਹਦਾ ਮਨ ਬੜਾ ਖੁਸ਼ ਹੋਇਆ। ਉਹਨੇ ਸੋਚਿਆ ਕਰਨਾ ਕਿ ਮੈਂ ਇਸ ਨੂੰ ਵੱਧ ਲੱਕੜਾਂ ਅੱਧੇ ਟਕੇ ਵਿੱਚ ਹੀ ਦੇ ਜਾਇਆ ਕਰਾਂਗਾ। ਅੱਜ ਜਦੋਂ ਉਹ ਲੱਕੜਾਂ ਵੱਢਣ ਦੇ ਲਈ ਨਗਰ ਤੋਂ ਬਾਹਰ ਗਿਆ, ਉਹਨੇ ਪੂਰੀਆਂ ਸੁੱਕੀਆਂ ਲੱਕੜਾਂ ਵੱਢ ਚੁੱਕਾ ਸੀ। ਕਿ ਸੋਚਦਾ ਥੋੜ੍ਹਾ ਅੱਗੇ ਜਾਂਦਾ ਹਾਂ। ਫਿਰ ਮਨ 'ਚ ਖਿਆਲ ਆਉਂਦਾ ਕਿ ਇਹ ਮਨ ਅੱਗੇ ਤਾਂ ਬੜਾ ਸੰਘਣਾ ਜੰਗਲ ਹੈ, ਬੜੇ ਪਸ਼ੂ ਪੰਛੀ ਰਹਿੰਦੇ ਹਨ। ਜੇਕਰ ਮੈਂ ਉੱਥੇ ਚਲਾ ਗਿਆ ਤੇ ਕਿਤੇ ਉਹ ਮੇਰਾ ਨੁਕਸਾਨ ਨਾ ਕਰ ਦੇਣ। ਮੈਂ ਇੱਕੋ ਇੱਕ ਤਾਂ ਆਪਣੇ ਘਰ ਦੇ ਜੀਆਂ ਦਾ ਸਹਾਰਾ ਹਾਂ। ਫਿਰ ਸੋਚਦਾ ਲੱਕੜਾਂ ਵੱਢੀਆਂ ਤੇ ਭੁੱਖੇ ਮਰ ਜਾਣਗੇ। ਲੱਕੜਾਂ ਵੱਢਣ ਲਈ ਅੱਗੇ ਜਾਂਦਾ ਤੇ ਅੱਗੇ ਇੱਕ ਬੜਾ ਵੱਡਾ ਬਰਗਦ ਜਾਂ ਕਹਿ ਲਓ ਕਿ ਪਿੱਪਲ ਦਾ ਰੁੱਖ ਹੁੰਦਾ ਸੀ, ਜਿਹੜਾ ਬੜਾ ਹੀ ਵੱਡਾ ਸੀ ਤੇ ਉਹ ਸੁੱਕਾ ਪਿਆ ਸੀ। ਸੋਚਦਾ ਇੱਥੋਂ ਤਾਂ ਮਹੀਨੇ ਦੀਆਂ ਲੱਕੜਾਂ ਇੱਕੋ ਦਮ ਹੀ ਲੈ ਕੇ ਜਾ ਸਕਦਾ ਹਾਂ, ਮਹੀਨਾ ਭਰ ਇੱਥੇ ਲੱਕੜਾਂ ਖਤਮ ਨਹੀਂ ਹੋਣੀਆਂ। ਉਹਦੇ ਉੱਤੇ ਚੜ੍ਹ ਕੇ ਆਪਣੇ ਉਹਨੇ ਕੁਹਾੜੀ ਲਈ ਤੇ ਉਹਨੂੰ ਕੱਟਣਾ ਆਰੰਭ ਕਰ ਦਿੱਤਾ। ਵੱਢਦਾ ਜਾ ਰਿਹਾ ਸੀ ਤੇ ਟਾਹਣ ਬਹੁਤ ਹੀ ਵੱਡਾ ਹੁੰਦਾ ਹੈ, ਥੱਲੇ ਆ ਕੇ ਉੱਥੋਂ ਡਿੱਗ ਜਾਂਦਾ ਤੇ ਥੱਲੇ ਬੜਾ ਵੱਡਾ ਘਾਹ ਹੁੰਦਾ। ਇੱਕ ਸੰਤ ਫਕੀਰ ਜੀ ਉੱਥੇ ਬੈਠ ਕੇ ਨਾਮ ਜਪ ਰਹੇ ਹੁੰਦੇ ਹਨ ਤੇ ਉਹਨਾਂ ਦੇ ਸਿਰ ਤੇ ਉਹ ਜਾ ਕੇ ਟਹਿਣਾ ਵੱਜਦਾ, ਮੱਥੇ 'ਚ ਖੂਨ ਨਿਕਲਣ ਲੱਗ ਜਾਂਦਾ ਤੇ ਉਹ ਭੱਜਾ ਭੱਜਾ ਥੱਲੇ ਆਇਆ ਤੇ ਆ ਕੇ ਦੇਖਦਾ ਕਿ ਸੰਤ ਫਕੀਰ ਜੀ ਨੂੰ ਕਹਿੰਦਾ ਕਿ ਮਾਫ਼ ਕਰਿਓ, ਮੈਂ ਤੁਹਾਨੂੰ ਦੇਖਿਆ ਨਹੀਂ ਸੀ, ਤੁਸੀਂ ਥੱਲੇ ਬੈਠੇ ਹੋ। ਸੰਤ ਫਕੀਰ ਕਹਿੰਦਾ ਕਿ ਕੁੱਤਿਆਂ ਵਾਲੀਆਂ ਹੋਸੀਆਂ ਹਰਕਤਾਂ ਹਨ ਤਾਂ ਜਾਂ ਕੁੱਤਾ ਹੀ ਬਣ ਜਾ। ਕਹਿਣ ਦੀ ਦੇਰ ਸੀ ਕਿ ਉਹ ਕੁੱਤਾ ਬਣ ਗਿਆ। ਹੁਣ ਉਹ ਜਿਹੜਾ ਲੱਕੜਹਾਰਾ ਸੀ ਕਹਿਣ ਲੱਗਾ, ਸੰਤ ਫਕੀਰ ਜੀ, ਮੈਨੂੰ ਤੇ ਪਤਾ ਨਹੀਂ ਸੀ ਕਿ ਤੁਸੀਂ ਥੱਲੇ ਬੈਠੇ ਹੋ, ਮੈਂ ਤਾਂ ਲੱਕੜਾਂ ਵੱਢ ਰਿਹਾ ਸੀ ਜਿਸ ਦੇ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਦਾ ਹਾਂ। ਤੁਸੀਂ ਮੈਨੂੰ ਕੁੱਤਾ ਬਣਾ ਦਿੱਤਾ। ਮੇਰੇ ਘਰ ਦੋ ਬੱਚੇ ਹਨ, ਮੇਰੀ ਪਤਨੀ ਹੈ ਜੋ ਭੁੱਖੇ ਮਰ ਜਾਣਗੇ। ਤੁਸੀਂ ਮੈਨੂੰ ਦੁਬਾਰਾ ਹੀ ਇਨਸਾਨ ਬਣਾ ਦਿਓ, ਇਸ ਗਲਤੀ ਨੂੰ ਮਾਫ਼ ਕਰ ਦਿਓ। ਦੇਖੋ, ਤੁਸੀਂ ਤਾਂ ਜੰਗਲ ਦੇ ਵਿੱਚ ਐਡੇ ਘਾਹ ਵਿੱਚ ਲੁਕ ਕੇ ਬੈਠੇ ਸੀ, ਮੈਨੂੰ ਕਿੱਥੋਂ ਦਿਖਣਾ ਸੀ। ਸੰਤ ਫਕੀਰ ਨੇ ਇਹ ਗੱਲ ਸੁਣ ਕੇ ਉਹ ਬੜੇ ਹੀ ਉਦਾਸ ਜਿਹੇ ਹੋ ਗਏ ਤੇ ਕਹਿਣ ਲੱਗੇ, ਭਲਿਆ ਪੁਰਖਾ, ਇਸ ਨੂੰ ਵਾਪਸ ਲੈਣ ਦਾ ਇੱਕੋ ਇੱਕ ਮੇਰੇ ਕੋਲ ਹੱਲ ਹੈ। ਇਹਦੇ ਲਈ ਸ਼ਕਤੀ ਜਾਂ ਤਾਕਤ ਨਹੀਂ, ਇਹ ਇਸ ਸਰਾਪ ਨੂੰ ਵਾਪਸ ਨਹੀਂ ਲੈ ਸਕਦਾ। ਮੈਂ ਤਾਂ ਇਸ ਨੂੰ ਵਾਪਸ ਤਾਂ ਲੈ ਸਕਦਾ ਹਾਂ ਜਦੋਂ ਤੂੰ ਕੋਈ ਦੋ ਦਾਨ ਕਰਨ ਵਾਲੇ ਜਿਹੜੇ ਮਨੁੱਖ ਹਨ ਉਹਨਾਂ ਦਾ ਜੂਠਾ ਖਾ ਲਵੇਂਗਾ ਤੇ ਤੂੰ ਠੀਕ ਹੋ ਜਾਵੇਂਗਾ। ਤੂੰ ਉਹਨਾਂ ਦਾ ਦਾਨੀ ਸੱਜਣਾਂ ਨੂੰ ਲੱਭ, ਉਸ ਤੋਂ ਬਾਅਦ ਜਿਹੜੇ ਤੇਰੇ ਗਰੀਬੀ ਦੇ ਦਿਨ ਉਹ ਵੀ ਹਮੇਸ਼ਾ ਲਈ ਦੂਰ ਹੋ ਜਾਣਗੇ। ਉਹਨੇ ਕਿਹਾ, ਜੀ ਹੁਣ ਮੇਰੇ ਬਾਲ ਬੱਚਿਆਂ ਦਾ ਕੀ ਹੋਵੇਗਾ? ਸੰਤ ਫਕੀਰ ਜੀ ਕਹਿੰਦੇ ਕਿ ਤੂੰ ਉਹਨਾਂ ਦੀ ਚਿੰਤਾ ਨਾ ਕਰ, ਪਰਮਾਤਮਾ ਉਹਨਾਂ ਤੇ ਆਪੇ ਹੀ ਮਿਹਰਬਾਨ ਹੋ ਜਾਣਗੇ। ਇੰਨੀ ਗੱਲ ਸੁਣ ਕੇ ਤੁਰਨ ਲੱਗਦਾ। ਤੁਰਦਾ ਤੁਰਦਾ ਉਹ ਜਿਹੜੇ ਉਸੇ ਹੀ ਜਿਹੜਾ ਪੰਡਤ ਕੋਲ ਰੋਜ਼ ਜਾਂਦਾ ਸੀ, ਇਹਨਾਂ ਲੋਕਾਂ ਨੂੰ ਉਹ ਲੰਗਰ ਪ੍ਰਸ਼ਾਦਾ ਛਕਾਉਂਦਾ ਸੀ। ਉਹ ਸੋਚਦਾ ਉਹਦੇ ਨਾਲੋਂ ਵੱਡਾ ਦਾਨੀ ਕੋਈ ਨਹੀਂ ਹੋ ਸਕਦਾ। ਕਹਿੰਦੇ ਕਿ ਇੰਨੇ ਨੂੰ ਉਹਦੇ ਘਰ ਦੇ ਬੂਹੇ ਦੇ ਬਾਹਰ ਜਾ ਕੇ ਬੈਠਦਾ ਤੇ ਇੱਕ ਮਨੁੱਖ ਉਹਦੇ ਘਰ ਪ੍ਰਸ਼ਾਦਾ ਛਕਣ ਆਉਂਦਾ ਤੇ ਉਸ ਨੂੰ ਬਾਹਰ ਬਿਠਾ ਕੇ ਵੇਖ ਕੇ ਉਹ ਚਲਾ ਜਾਂਦਾ। ਤੇ ਹੁਣ ਜਦੋਂ ਜਾਂਦਾ ਤਾਂ ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਮੈਂ ਬਾਹਰ ਉਸ ਨੂੰ ਕਿਸੇ ਨੂੰ ਬਿਠਾ ਕੇ ਆਇਆ ਹਾਂ, ਪ੍ਰਸ਼ਾਦਾ ਦੇ ਦੇ। ਉਹਨੇ ਕਿਹਾ ਕਿ ਅੱਜ ਆਪਣੇ ਘਰ ਖਾਣ ਦੇ ਲਈ ਰੱਤੀ ਚੌਲ ਹੀ ਬਚੇ ਹਨ, ਤੁਹਾਨੂੰ ਪਤਾ ਹੈ ਇਹਨਾਂ ਦੋਹਾਂ ਦੇ ਵਿੱਚੋਂ ਇੰਨੇ ਕੁ ਚੌਲਾਂ ਦੇ ਨਾਲ ਤਾਂ ਸਾਡਾ ਹੀ ਗੁਜ਼ਾਰਾ ਮਸਾਂ ਹੋਣਾ ਹੈ, ਆਪਾਂ ਕਿਸੇ ਨੂੰ ਅੱਜ ਕਿੱਥੋਂ ਖਵਾ ਸਕਦੇ ਹਾਂ, ਤੁਸੀਂ ਇਹ ਸਭ ਨਾ ਕਰਿਆ ਕਰੋ। ਉਸਨੇ ਕਿਹਾ, ਭਗਵਾਨ ਨੇ ਵੇਖ, ਜਿਹੜਾ ਆਪਣੇ ਘਰ ਆਵੇ ਉਹ ਪਰਮਾਤਮਾ ਦਾ ਰੂਪ ਹੁੰਦਾ ਹੈ, ਆਪਾਂ ਥੋੜ੍ਹਾ ਖਾ ਲਵਾਂਗੇ, ਉਹਨੂੰ ਅੱਧੇ ਚੌਲ ਦੇ ਦੇ। ਉਹ ਫਿਰ ਖਾ ਕੇ ਚਲਾ ਗਿਆ ਤੇ ਹੁਣ ਕੁਝ ਚੌਲ ਜੋ ਪਏ ਸਨ ਉਹ ਥੋੜ੍ਹੇ ਦੋਵਾਂ ਨੇ ਖਾਧੇ। ਪਹਿਲਾਂ ਇਹਨਾਂ ਪੱਤਿਆਂ ਉੱਤੇ ਤੇ ਪ੍ਰਸ਼ਾਦਾ ਪਾਇਆ ਕਰਦੇ ਸਨ ਤੇ ਹੁਣ ਉਹਦੀ ਪਤਨੀ ਉਹ ਪੱਤੇ ਜਿਹੜੇ ਸਨ ਬਾਹਰ ਰੂੜੀ 'ਤੇ ਸੁੱਟ ਦਿੰਦੀ ਹੈ। ਹੁਣ ਉਸ ਕੁੱਤੇ ਨੇ ਉਹ ਸਾਰੇ ਪੱਤੇ ਚੰਗੀ ਤਰ੍ਹਾਂ ਚੱਟ ਲਏ। ਜਿਵੇਂ ਹੀ ਪੱਤੇ ਚੱਟੇ ਤੇ ਉਹ ਕਾਲੇ ਰੰਗ ਦਾ ਸੀ ਤੇ ਅੱਧਾ ਰੰਗ ਉਹਦਾ ਚਿੱਟਾ ਹੋ ਗਿਆ। ਹੁਣ ਉਹਦੇ ਮਨ 'ਚ ਆਇਆ ਕਿ ਮੈਂ ਜਾਣਦਾ ਸੀ ਕਿ ਇਹ ਨਿਰਸਵਾਰਥ ਭਾਵਨਾ ਨਾਲ ਦਾਨ ਕਰਦਾ ਹੈ, ਇਹਦਾ ਦਾਨ ਪੁੰਨ ਪਰਮਾਤਮਾ ਜ਼ਰੂਰ ਰੰਗ ਭਾਗ ਲਗਾਉਣਗੇ। ਇੰਨਾ ਕਹਿ ਕੇ ਹੁਣ ਅਗਲੇ ਨਗਰ ਜਾਂਦਾ, ਸੋਚਦਾ ਅਗਲੇ ਨਗਰ 'ਚ ਕੋਈ ਭਲਾ ਪੁਰਖ ਮਿਲੇਗਾ, ਇਹ ਮੇਰਾ ਜਿਹੜਾ ਦੁੱਖ ਹੈ ਫਿਰ ਦੂਰ ਹੋਵੇਗਾ। ਅਗਲੇ ਨਗਰ ਵਿੱਚ ਜਾਂਦਾ, ਇੱਕ ਸੇਠ, ਇੱਕ ਜ਼ਿਮੀਂਦਾਰ ਹਵੇਲੀ ਹੁੰਦੀ ਹੈ, ਬਾਹਰ ਬੜਾ ਮਾਲ ਪਸ਼ੂ ਬੰਨ੍ਹਿਆ ਸੀ। ਉਹਦੇ ਘਰ ਦੇ ਇੱਕ ਮਨੁੱਖ ਦੁੱਖ ਪਸ਼ੂ ਇੱਕ ਗਾਂ ਬਾਹਰ ਲੈ ਕੇ ਆਉਂਦਿਆ। ਉਹ ਬੜਾ ਹੀ ਉਸਦਾ ਧੰਨਵਾਦ ਕਰਦਾ, ਕਹਿੰਦਾ ਕਿ ਵੇਖ ਮੇਰੇ ਘਰ ਮੇਰੇ ਪੋਤੇ ਦੀ ਔਲਾਦ ਪ੍ਰਾਪਤ ਹੋਈ ਤੇ ਸਾਡੇ ਘਰ ਦੁੱਧ ਲਿਆ ਦਿਆ ਕਰੀਂ, ਤੇ ਸਾਡੇ ਘਰ ਦੇ ਵਿੱਚ ਦੁੱਧ ਦਾ ਲਵੇਰਾ ਨਹੀਂ ਸੀ। ਮੈਂ ਇੱਕ ਵਾਰ ਇਹਨੂੰ ਕਿਹਾ ਕਿ ਇਹਨੇ ਮੈਨੂੰ ਗਾਂ ਦੇ ਦਿੱਤੀ, ਪਰਮਾਤਮਾ ਇਹਦਾ ਭਲਾ ਕਰੇ। ਹੁਣ ਉਹ ਲੱਕੜਹਾਰਾ ਜਿਹੜਾ ਕੁੱਤਾ ਬਣਿਆ ਸੀ, ਉਹਨੂੰ ਲੱਗਦਾ ਕਿ ਇਹ ਸੇਠ ਜਿਹੜਾ ਜ਼ਿਮੀਂਦਾਰ ਹੈ ਬੜਾ ਪਰਮਾਤਮਾ ਨੂੰ ਮੰਨਣ ਵਾਲਾ ਹੈ, ਇਹਦਾ ਪੱਤਾ ਮੈਂ ਜੂਠਾ ਜ਼ਰੂਰ ਖਾਵਾਂਗਾ। ਉਹਦੇ ਬੂਹੇ ਦੇ ਅੱਗੇ ਬੈਠਾ ਰਹਿੰਦਾ। ਸ਼ਾਮ ਹੋਈ, ਸਾਰੇ ਪਰਿਵਾਰ ਨੇ ਪ੍ਰਸ਼ਾਦਾ ਖਾਧਾ ਤੇ ਰੂੜੀ 'ਤੇ ਪੱਤਲ ਸੁੱਟ ਕੇ ਚਲੇ ਗਏ। ਉਹਨਾਂ ਸਾਰੇ ਪੱਤਲ ਚੱਟੇ, ਪਰ ਜਿਹੜਾ ਰੰਗ ਉਸਦਾ ਨਾ ਬਦਲਿਆ। ਸੋਚਣ ਲੱਗਾ ਸ਼ਾਇਦ ਜ਼ਿਮੀਂਦਾਰ ਅੱਜ ਰੋਟੀ ਨਹੀਂ ਖਾਧੀ ਹੋਵੇਗੀ। ਅਗਲੀ ਸਵੇਰ ਹੋਈ ਤੇ ਅੱਧੇ ਇੱਦਾਂ ਕਰਦਿਆਂ 7 ਦਿਨ ਉੱਥੇ ਬੈਠਾ ਰਿਹਾ, ਪਰ ਉਹਦਾ ਰੰਗ ਨਾ ਬਦਲਿਆ। ਥੱਕ ਹਾਰ ਕੇ ਨਗਰ ਤੋਂ ਬਾਹਰ ਇੱਕ ਰੁੱਖ ਦੇ ਥੱਲੇ ਬੈਠ ਗਿਆ ਉਦਾਸ ਹੋ ਕੇ। ਇਹਨੇ ਉਹਦੇ ਲੋਕਾਂ ਦੀਆਂ ਗੱਲਾਂ ਉੱਥੇ ਕਰੀ ਜਾਣ, ਉਹਨੇ ਗੱਲਾਂ ਨੂੰ ਸੁਣੀ ਜਾਵੇ ਤੇ ਉਹ ਕਹਿੰਦਾ ਕਿ ਅੱਜ ਵੇਖ ਫਿਰ ਜ਼ਿਮੀਂਦਾਰ ਨੇ ਕਿਸੇ ਜ਼ਿਮੀਂਦਾਰ ਨੂੰ ਗਾਂ ਦਿੱਤੀ ਹੈ। ਉਹ ਕਹਿੰਦਾ ਕਿ ਦਾਨ ਪੁੰਨ ਤਾਂ ਕਰਦੇ, ਕਹਿੰਦੇ ਦਾਨ ਪੁੰਨ ਸੁਆਹ ਦਾ ਕਰਦੇ, ਉਹਦੇ ਕੋਲ ਤਾਂ ਬੜਾ ਮਾਲ ਪਸ਼ੂ ਹੈ, ਜਿਹੜੇ ਡੰਗਰ ਹਨ ਉਹਦੇ ਘਰ 'ਚ ਦੁੱਧ ਨਹੀਂ ਦਿੰਦੇ। ਫਿਰ ਐਵੇਂ ਹੁੰਦਾ ਹੈ ਕਿ ਉਹ ਚਾਰਾ ਖਾਣਗੇ, ਪੱਠੇ ਖਾਣਗੇ, ਫਲ ਪਾਣੀ ਖਾਣਗੇ, ਇੱਦਾਂ ਦਾ ਸਾਂਭ ਕਰਨੀ ਪਵੇਗੀ। ਉਹ ਕਿਸੇ ਦੇ ਮੱਥੇ ਮੜ ਦਿੰਦਾ ਹੈ।
ਇੱਦਾਂ ਦੀ ਗੱਲ ਸੁਣ ਕੇ ਜਿਹੜਾ ਲੱਕੜਹਾਰਾ ਕੁੱਤਾ ਬਣਿਆ ਸੀ, ਉਹਨੂੰ ਸਮਝ ਆ ਗਈ ਸੀ ਤੇ ਉਹ ਉੱਥੋਂ ਵਾਪਸ ਚਲਾ ਜਾਂਦਾ ਹੈ। ਫਿਰ ਉਹ ਆਪਣੇ ਨਗਰ ਦੇ ਰਾਜੇ ਦੇ 7 ਦਿਨ ਲਈ ਅੰਨ ਦਾਨ, ਵਸਤਰ ਦਾਨ, ਕਾਰਜ ਦੀ ਮੁਕਤੀ ਕਰਨੀ ਹੈ। ਤਾਂ ਇਹ ਸੁਣ ਕੇ ਲੱਕੜਹਾਰਾ ਜੋ ਕੁੱਤਾ ਬਣਿਆ ਸੀ ਬੜਾ ਖੁਸ਼ ਹੋਇਆ ਕਿ ਇੱਥੇ ਤਾਂ ਹੁਣ ਮੇਰੇ ਭਾਗ ਜ਼ਰੂਰ ਬਦਲਣਗੇ। ਹੁਣ ਉਹ ਉੱਥੇ 7 ਦਿਨ ਰਹਿ ਕੇ ਜਦੋਂ ਕੁੱਤਾ ਰਾਜੇ ਦੇ ਪੱਤਲ ਸੁੱਟ ਕੇ ਜਾਂਦੇ ਤਾਂ ਉਹ ਰੋਜ਼ ਪੱਤਲ ਚੱਟਦਾ, ਪਰ ਉਹਦਾ ਰੰਗ ਨਾ ਬਦਲਦਾ। ਉਹ ਥੱਕ ਹਾਰ ਕੇ ਉਦਾਸ ਹੋ ਕੇ ਜੰਗਲ ਵਿੱਚ ਉਸੇ ਹੀ ਥਾਂ 'ਤੇ ਚਲਾ ਜਾਂਦਾ ਹੈ। ਸੰਤ ਫਕੀਰ ਜੀ ਕਿਹੜੀ ਮੁਸੀਬਤ ਵਿੱਚ ਪਾ ਦਿੱਤਾ ਹੈ, ਮੇਰੇ ਕਰਕੇ ਮੇਰੇ ਪਰਿਵਾਰ ਜਿਹੜਾ ਹੈ ਉਹ ਕਿੰਨਾ ਦੁਖੀ ਹੋਵੇਗਾ ਤੇ ਮੇਰਾ ਵੀ ਰੰਗ ਨਹੀਂ ਬਦਲ ਰਿਹਾ ਤੇ ਨਾ ਹੀ ਮੈਨੂੰ ਕੋਈ ਦਾਨੀ ਸੱਜਣ ਲੱਭ ਰਿਹਾ ਹੈ। ਗਰੀਬਾਂ ਦੀ ਮਾਰ ਹੇਠ ਆ ਗਏ ਹੋਣਗੇ, ਮੈਨੂੰ ਕੋਈ ਦਾਨ ਕਰਨ ਵਾਲਾ ਐਸਾ ਕੋਈ ਵਿਅਕਤੀ ਨਹੀਂ ਲੱਭਾ। ਅੱਗੋਂ ਸੰਤ ਫਕੀਰ ਕਹਿੰਦੇ ਕਿ ਜਿਹੜਾ ਉਹ ਪੰਡਤ ਹੈ ਉਹਨੂੰ ਜੋ ਮਿਲਦਾ ਉਹ ਉਸ ਦੇ ਵਿੱਚ ਵੰਡ ਕੇ ਖਾਣ ਦੀ ਨੀਅਤ ਰੱਖਦਾ ਹੈ, ਜਿਸ ਕਰਕੇ ਉਹਦਾ ਦਾਨ ਸਭ ਤੋਂ ਉੱਤਮ ਦਾਨ ਸੀ। ਜਿਹਨੇ ਗਾਂ ਦਾ ਦਾਨ ਕੀਤੀ ਉਹ ਤਾਂ ਆਪਣੇ ਸਿਰੋਂ ਭਾਰ ਲਾਹ ਰਿਹਾ ਸੀ, ਉਹਦੀ ਚੀਜ਼ ਦੀ ਵਰਤੋਂ ਨਹੀਂ ਸੀ, ਇਸ ਕਰਕੇ ਉਹਨੇ ਅੱਗੇ ਦਾਨ ਕਰ ਦਿੱਤੀ ਤੇ ਉਹ ਦਾਨ ਨਹੀਂ ਕਰ ਰਿਹਾ। ਆਪਣੇ ਵਿੱਚੋਂ ਕਈ ਇੱਦਾਂ ਕਰਦੇ ਹਨ ਕਿ ਜਿਹੜੀ ਚੀਜ਼ ਮੇਰੇ ਵਰਤੋਂ ਦੀ ਰਹੀ ਨਹੀਂ, ਜਿਹੜਾ ਕੋਈ ਕੱਪੜਾ ਮੈਂ ਪਾਉਣਾ ਚਲੋ ਕਿਸੇ ਨੂੰ ਦਾਨ ਕਰ ਦਿਓ, ਆਹ ਭਾਂਡੇ ਜਿਹੜੇ ਅਸੀਂ ਨਹੀਂ ਵਰਤਣੇ ਚਲੋ ਕਿਸੇ ਨੂੰ ਦਾਨ ਕਰ ਦਿਓ, ਆਹ ਚੀਜ਼ ਅਸੀਂ ਖਾਣੀ ਨਹੀਂ ਵੱਧ ਬਣ ਗਈ ਕਿਸੇ ਫਲਾਣੇ ਨੂੰ ਦੇ ਦਿਓ, ਉਹ ਦਾਨ ਨਹੀਂ ਹੁੰਦਾ। ਜੋ ਚੀਜ਼ ਅਸੀਂ ਕਿਸੇ ਦੀ ਜ਼ਰੂਰਤ ਦੀ ਹੋਵੇ ਉਸਨੂੰ ਵਰਤੇ ਬਿਨਾਂ ਹੀ ਜੇਕਰ ਦਾਨ ਕਰੀਏ ਤਾਂ ਉਹ ਅੱਗੇ ਕਹਿੰਦੇ ਕਿ ਫਿਰ ਰਾਜੇ ਨੇ ਤਾਂ ਇੰਨਾ ਦਾਨ ਕੀਤਾ। ਕਹਿੰਦੇ ਰਾਜੇ ਦੇ ਕੋਲ ਉਹਨਾਂ ਦੇ ਸਾਰੇ ਹੀ ਕਰ ਦੇ ਰੂਪ ਵਿੱਚ ਬੜਾ ਹੀ ਪੈਸਾ ਆਉਂਦਾ ਸੀ, ਪਰਜਾ ਦਾ ਪੈਸਾ ਸੀ, ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਸੀ, ਇਸ ਕਰਕੇ ਇਹ ਸਾਰਾ ਕੁਝ ਵਾਪਰਿਆ। ਜਦੋਂ ਇਹ ਗੱਲ ਸੁਣੀ ਉਹਨੇ ਕਿਹਾ ਕਿ ਮੈਂ ਕਦੋਂ ਠੀਕ ਹੋਵਾਂਗਾ? ਉਹਨੇ ਕਿਹਾ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਸੰਸਾਰ ਬੜਾ ਵੱਡਾ ਹੈ, ਤੈਨੂੰ ਜ਼ਰੂਰ ਕੋਈ ਦਾਨਵੀਰ ਸੱਜਣ ਮਿਲ ਜਾਵੇਗਾ। ਹੁਣ ਉਹ ਥੱਕ ਚੁੱਕਾ ਸੀ ਤੇ ਭੁੱਖ ਨਾਲ ਬੜਾ ਵਿਆਕੁਲ ਸੀ। ਤੁਰਦਾ ਤੁਰਦਾ ਅਗਲੇ ਨਗਰ ਪਹੁੰਚਿਆ। ਉੱਥੇ ਇੱਕ ਬਿਰਧ ਬਾਬਾ ਇੱਕ ਡਾਂਗ ਤੇ ਆਸੇ-ਪਾਸੇ ਦੋ ਘੜੇ ਲਟਕਾ ਕੇ ਤੁਰਿਆ ਜਾ ਰਿਹਾ ਸੀ। ਹੁਣ ਉਹਦੇ ਪਿੱਛੇ ਤੁਰ ਰਿਹਾ ਸੀ ਤੇ ਦੋ ਮਨੁੱਖ ਹੋਰ ਪਿੱਛੇ ਤੁਰ ਰਹੇ ਸਨ, ਕਹਿ ਰਹੇ ਸਨ ਕਿ ਬਾਬਾ ਬਿਰਧ ਹੈ, ਉਮਰ ਕਿੰਨੀ ਹੋ ਗਈ, ਪਰਮਾਤਮਾ ਨੇ ਇਹਦਾ ਪੁੱਤਰ ਵੀ ਜਿਹੜਾ ਖੋਹ ਲਿਆ, ਘਰ ਵਾਲੀ ਵੀ ਖੋਹ ਲਈ, ਇਸਦਾ ਕੋਈ ਵੀ ਸੰਤਾਨ ਨਹੀਂ, ਘਰ ਕੋਈ ਵੀ ਨਹੀਂ, ਪਰ ਫਿਰ ਵੀ ਕਿੰਨੀ ਗਰਮੀ 'ਚ ਆਉਂਦੇ ਜਾਂਦੇ ਨੂੰ ਪਾਣੀ ਪਿਆਉਂਦਾ ਹੈ। ਇਹ ਸੁਣ ਕੇ ਉਹਦੇ ਮਨ 'ਚ ਥੋੜ੍ਹੀ ਆਸ ਹੋਈ। ਉਹ ਬਾਬਾ ਬੜੇ ਘੜੇ ਭਰ ਕੇ ਰੱਖ ਦਿੰਦਾ। ਇੱਕ ਥਾਂ 'ਤੇ ਬੈਠ ਕੇ ਉਹਨੇ ਪੱਤਲ ਉੱਥੇ ਥੋੜ੍ਹੇ ਜਿਹੇ ਚੌਲ ਪਾਏ ਤੇ ਖਾਣ ਲੱਗਾ। ਉਹਨੇ ਸਾਹਮਣੇ ਉਹ ਕੁੱਤੇ ਨੂੰ ਦੇਖਿਆ ਤੇ ਇਹ ਮੇਰੇ ਵੱਲ ਝਾਕਦਾ ਹੈ ਤੇ ਉਹਨੇ ਕੁਝ ਚੌਲ ਉਹਦੇ ਅੱਗੇ ਰੱਖ ਦਿੱਤੇ। ਹੁਣ ਜਦੋਂ ਚੌਲ ਖਾਂਦਾ ਤੇ ਕੁਝ ਸਮੇਂ ਬਾਅਦ ਉਹ ਦੁਬਾਰਾ ਮਨੁੱਖੀ ਰੂਪ ਵਿੱਚ ਆ ਜਾਂਦਾ। ਉਹਨੂੰ ਸਮਝ ਆ ਗਿਆ ਕਿ ਇੱਕ ਮੁੱਠ ਚੌਲ ਜਿਹੜੇ ਹਨ ਭਾਵੇਂ ਉਹ ਪਸ਼ੂ ਪੰਛੀ ਨੂੰ ਹੀ ਪਾਏ ਜਾਣ, ਜੇ ਘੁੱਟ ਦੁੱਧ ਬਿੱਲੀ ਜਾਂ ਕੁੱਤੇ ਨੂੰ ਪਾਇਆ ਜਾਵੇ, ਜੇ ਆਪਾਂ ਕਿਸੇ ਦਾ ਢਿੱਡ ਭਰ ਦਈਏ, ਇਸ ਤੋਂ ਵੱਡਾ ਕੋਈ ਹੋਰ ਦਾਨ ਨਹੀਂ ਹੋ ਸਕਦਾ। ਜੇ ਕੋਈ ਵੀ ਇਹ ਦਾਨ ਨਹੀਂ ਕਰ ਸਕਦਾ, ਕਿਸੇ ਦੀ ਪਿਆਸ ਨਹੀਂ ਬੁਝਾ ਸਕਦਾ, ਪਾਣੀ ਦਾ ਦਾਨ ਵੀ ਨਹੀਂ ਕਰ ਸਕਦਾ, ਤਾਂ ਜ਼ਿੰਦਗੀ ਨੂੰ ਸਵਰਗ ਕਿਵੇਂ ਬਣਾ ਲਓਗੇ?
ਹੁਣ ਤੁਰਦਾ ਤੁਰਦਾ ਘਰ ਪਹੁੰਚਿਆ। ਘਰ ਜਾ ਕੇ ਵੇਖਿਆ ਕਿ ਪੱਕਾ ਘਰ, ਬੱਚੇ ਸੋਹਣੇ, ਕੰਮ ਕਾਰ ਕਰਦੇ ਪਏ। ਪੁੱਛਦਾ, ਇਹ ਸਾਰਾ ਕੁਝ ਕਿਵੇਂ ਹੋਇਆ? ਉਹਨੇ ਕਿਹਾ ਕਿ ਇੱਕ ਸੰਤ ਫਕੀਰ ਜੀ ਆਏ, ਕੁਝ ਪੈਸਾ ਟਕਾ ਤੇ ਮੋਹਰਾਂ ਦੇ ਗਏ, ਉਸ ਨਾਲ ਪੱਕਾ ਘਰ। ਤੇ ਸੰਤ ਫਕੀਰ ਜੀ ਨੇ ਕਿਹਾ ਕਿ ਤੁਸੀਂ ਕੰਮ ਤੇ ਗਏ ਹੋ, ਤੁਹਾਨੂੰ ਕੁਝ ਮੋਹਰਾਂ ਦਿੱਤੀਆਂ ਹਨ, ਇਸ ਦੇ ਨਾਲ ਹੀ ਹੁਣ ਮੈਂ ਘਰ ਚਲਾ ਰਹੀ ਹਾਂ। ਹੁਣ ਉਸ ਨੂੰ ਪੂਰੀ ਤਸੱਲੀ ਹੋ ਗਈ ਕਿ ਜਦੋਂ ਕੋਈ ਚੰਗਾ ਕੰਮ ਕਰਦਾ ਹੈ, ਉਹਦੇ ਨਾਲ ਚੰਗਾ ਹੁੰਦਾ ਹੈ। ਤੁਹਾਡੇ ਵੱਲੋਂ ਇੱਕ ਮੁੱਠ ਚੌਲਾਂ ਦੀ ਜਾਂ ਇੱਕ ਗਲਾਸੀ ਦੁੱਧ ਦੀ ਹੀ ਤੁਹਾਡੇ ਲਈ ਉੱਤਮ ਦਾਨ ਬਣ ਸਕਦੀ ਹੈ। ਹੁਣ ਜਿਵੇਂ ਗਰਮੀਆਂ ਦਾ ਮੌਸਮ ਹੈ, ਘਰ ਦੇ ਅੱਗੇ ਤੁਸੀਂ ਕਿਸੇ ਵੀ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ ਪਾਣੀ ਪਾ ਕੇ ਚਿੜੀਆਂ ਦੇ ਲਈ ਰੱਖ ਸਕਦੇ ਹੋ, ਉਹਨਾਂ ਦਾ ਢਿੱਡ ਭਰ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਫੁਲਕਾ ਵੱਧ ਬਣ ਜਾਂਦਾ ਹੈ, ਛੋਟੇ ਛੋਟੇ ਭੋਰੇ ਕਰਕੇ ਉਹਨਾਂ ਦੇ ਅੱਗੇ ਸੁੱਟ ਸਕਦੇ ਹੋ, ਕਿਸੇ ਪੰਛੀ ਜਨੌਰ ਦਾ ਢਿੱਡ ਭਰ ਸਕਦੇ ਹੋ। ਸੰਗਤ ਜੀ, ਇਹ ਬਹੁਤ ਹੀ ਉੱਤਮ ਦਾਨ ਹੁੰਦਾ ਹੈ, ਤਾਂ ਇਸ ਦਾਨ ਨੂੰ ਕਰਨ ਦੇ ਨਾਲ ਸਾਨੂੰ ਬਹੁਤ ਹੀ ਫਲ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।